ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੁਹਾਡਾ ਸਾਰਿਆਂ ਦਾ Anmol Sikhya channel ਵਿੱਚ ਸਵਾਗਤ ਹੈ। ਆਪਣੇ ਵਿੱਚੋਂ ਬਹੁਤੇ ਮਨੁੱਖਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਲਦਬਾਜ਼ੀ ਲਈ ਬੈਠੀ ਹੈ, ਭਾਵ ਕਿ ਕਾਹਲੀ। ਆਪਾਂ ਕਾਹਲੀ ਬਹੁਤ ਕਰਦੇ ਹਾਂ ਅਤੇ ਇਸੇ ਕਾਹਲੀ ਦੇ ਕਰਕੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਗਲਤੀਆਂ ਕਰ ਬੈਠਦੇ ਹਾਂ। ਅਤੇ ਇੱਕ ਗਲਤੀ ਜੋ ਲਗਭਗ ਆਪਾਂ ਸਾਰੇ ਹੀ ਕਰਦੇ ਹਾਂ, ਜਿਸ ਤਰ੍ਹਾਂ ਕਈ ਵਾਰ ਆਪਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਹੈ ਤੇ ਆਪਾਂ ਕੀ ਕਰਦੇ ਹਾਂ, ਜਲਦੀ ਜਲਦੀ ਆ ਕੇ ਭੋਜਨ ਛਕਣ ਬੈਠ ਜਾਂਦੇ ਹਾਂ ਬਿਨਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕੀਤਿਆਂ ਜਿਸ ਨੇ ਸਾਨੂੰ ਭੋਜਨ ਦੀ ਦਾਤ ਬਖਸ਼ੀ। ਇੰਜ ਪਤਾ ਆਪਾਂ ਕਿਉਂ ਕਰਦੇ ਹਾਂ? ਆਪਾਂ ਭੋਜਨ ਦੀ ਕੀਮਤ ਨੂੰ ਸਮਝਦੇ ਨਹੀਂ ਹਾਂ। ਭੋਜਨ ਦੀ ਕੀਮਤ ਉਸ ਭੁੱਖੇ ਵਿਅਕਤੀ ਤੋਂ ਪੁੱਛੋ ਜੋ ਪੈਸੇ ਦੀ ਕਮੀ ਕਰਕੇ ਇੱਕ ਸਮੇਂ ਭੋਜਨ ਖਾਂਦਾ ਹੋਵੇ, ਤੇ ਕਈਆਂ ਨੂੰ ਤਾਂ ਦੋ ਦੋ ਦਿਨਾਂ ਬਾਅਦ ਭੋਜਨ ਮਿਲਦਾ ਹੈ। ਭੋਜਨ ਦੀ ਕੀਮਤ ਉਸ ਲੱਖਪਤੀ ਤੋਂ ਪੁੱਛੋ ਜਿਸ ਕੋਲ ਪੈਸੇ ਵੀ ਹੁੰਦੇ ਹਨ, ਭੋਜਨ ਵੀ ਹੁੰਦਾ ਹੈ, ਪਰ ਉਸ ਨੂੰ ਭੋਜਨ ਛਕਣ ਦਾ ਹੁਕਮ ਨਹੀਂ ਹੁੰਦਾ ਕਿਉਂਕਿ ਡਾਕਟਰ ਨੇ ਮਨਾ ਕੀਤਾ ਹੁੰਦਾ ਹੈ। ਇਸ ਲਈ ਭੋਜਨ ਦੀ ਕੀਮਤ ਨੂੰ ਸਮਝੋ ਅਤੇ ਕਦੇ ਵੀ ਭੋਜਨ ਛਕਣ ਵੇਲਿਆਂ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ। ਚਾਹੇ ਪੰਜ ਵਾਰੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਕਰ ਲਓ, ਚਾਹੇ ਮੂਲ ਮੰਤਰ ਜੀ ਦਾ ਪਾਠ ਕਰ ਲਓ, ਜਾਂ ਫਿਰ ਤੁਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹੋ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇਸ ਸ਼ਬਦ ਨੂੰ ਤੁਸੀਂ ਪੰਜ ਵਾਰੀ ਇਸ ਸ਼ਬਦ ਦਾ ਜਾਪ ਤੁਸੀਂ ਪੰਜ ਵਾਰੀ ਕਰ ਸਕਦੇ ਹੋ। ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਮਿੰਟ ਕੱਢ ਲਈਏ ਤਾਂ ਸਾਡੀ ਸਾਰੀ ਜ਼ਿੰਦਗੀ ਬਦਲ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਕਈ ਦੁੱਖ ਤਕਲੀਫਾਂ ਤੇ ਕਮੀਆਂ ਦੂਰ ਹੋ ਜਾਣਗੀਆਂ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭੋਜਨ ਛਕਣ ਤੋਂ ਬਾਅਦ ਆਪਣੀ ਜੂਠੀ ਥਾਲੀ ਆਪ ਸਾਫ਼ ਕਰਨੀ ਸਮਝੋ ਆਪਣਾ ਮਨ ਸਾਫ਼ ਕਰਨਾ ਹੈ। ਜੋ ਵੀ ਆਪਣਾ ਜੂਠਾ ਬਰਤਨ ਆਪ ਸਾਫ਼ ਕਰਦਾ ਹੈ, ਉਸ ਦੇ ਕਈ ਕਰਮ ਕੱਟੇ ਜਾਂਦੇ ਨੇ। ਤੇ ਜੇਕਰ ਸਾਨੂੰ ਕਿਸੇ ਹੋਰ ਦੇ ਬਰਤਨ ਸਾਫ਼ ਕਰਨ ਦਾ ਮੌਕਾ ਮਿਲੇ ਤਾਂ ਸਾਨੂੰ ਵੱਡੇ ਭਾਗਾਂ ਵਾਲਾ ਸਮਝ ਕੇ ਇਹ ਮੌਕਾ ਨਹੀਂ ਗਵਾਉਣਾ ਚਾਹੀਦਾ। ਵੱਡੇ ਭਾਗ ਸਮਝ ਕੇ, ਧੰਨ ਭਾਗ ਕਹਿ ਕੇ, ਵਾਹਿਗੁਰੂ ਜੀ ਦਾ ਨਾਮ ਲੈ ਕੇ ਉਹ ਬਰਤਨ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਨੇ, ਬਰਤਨਾਂ ਦੀ ਸੇਵਾ ਚਾਹੇ ਘਰ ਵਿੱਚ ਹੋਵੇ ਜਾਂ ਗੁਰਦੁਆਰੇ ਵਿੱਚ ਹੋਵੇ, ਮਨ ਵਿੱਚ ਹੰਕਾਰ ਤਿਆਗ ਕੇ ਜੋ ਵੀ ਇਹ ਸੇਵਾ ਕਰਦਾ ਹੈ, ਉਸ ਉੱਪਰ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਬਰਕਤਾਂ ਨਾਲ ਭਰ ਜਾਂਦੀਆਂ ਹਨ। ਜਦੋਂ ਵੀ ਤੁਹਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਦਿਆਂ ਸੇਵਾ ਕਰੋ, ਤਾਂ ਦੇਖਣਾ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਇਹ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਪਤਾ ਲੱਗ ਜਾਵੇਗਾ। ਤਾਂ ਆਓ ਅੱਜ ਤੋਂ ਰੋਜ਼ਾਨਾ ਹੀ ਭੋਜਨ ਛਕਣ ਵੇਲੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਚਾਹੇ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਚਾਹੇ ਤੁਸੀਂ ਸ਼ਬਦ ਦਾ ਜਾਪ ਕਰ ਲਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ।